ਦਾ ਨਾਮ ਰਵੀਆ ਅਸੀਂ ਤਸੂਹਾ ਤੋਂ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆਂ ਤੇ ਬੋਡੀ ਸਰਵਿਸ ਇਹ ਮੇਰੀ ਮਿਸਿਸ ਆ ਇਹਨਾਂ ਨੇ ਬੋਡੀ ਸਰਵਿਸ ਵਰਤੇ ਆ ਇਹ ਦੱਸਣਗੇ ਕਿ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਪਹਿਲਾਂ ਹਾਂਜੀ ਭੈਣ ਜੀ ਹਾਂਜੀ ਸਰ ਮੈਨੂੰ ਬਹੁਤ ਪ੍ਰੋਬਲਮ ਸੀ ਮੇਰੇ ਬਾਡੀ ਚ ਪੇਨ ਰਹਿੰਦਾ ਸੀ ਸਾਰੀ ਬਾਡੀ ਚ ਹੀ ਸਾਰਾ ਮੈਨੂੰ ਪੇਟ ਚ ਵੀ ਉਹ ਪ੍ਰੋਬਲਮ ਰਹਿੰਦੀ ਸੀ ਮੇਰੇ ਮਤਲਬ ਪੇਟ ਕੋਈ ਖਾਣਾ ਕੁਝ ਪਚਦਾ ਨਹੀਂ ਸੀ ਮੈਨੂੰ ਸਰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਭੈਣ ਜੀ ਤੁਹਾਨੂੰ 4 ਸਾਲ ਤੋਂ ਪ੍ਰੋਬਲਮ ਸੀ ਮੈਡੀਸਨ ਕਿੰਨੀ ਕਿ ਜੂਸ ਕੀਤੀਆਂ ਤੁਸੀਂ ਨੇ ਕੀ ਕਹਿੰਦੇ ਸੀ ਡਾਕਟਰ ਸਰ ਆ ਕਹਿੰਦੇ ਸੀ ਵੀ ਕਿੱਤੇ ਦਾ ਵੀ ਸਰ ਪਲੇਟ ਹੋਇਆ ਸਟੋਨ ਸੀ ਕਿੱਤੇ ਚ ਅੱਛਾ ਜਦੋਂ ਕੁਝ ਖਾਣੀ ਸੀ ਪਰ ਚਦਾ ਨਹੀਂ ਸੀਗਾ ਵੀ ਜਦੋਂ ਜਿੰਨਾ ਮੈਡੀਸਨ ਖਾਣੀ ਜਿੰਨਾ ਚ ਠੀਕ ਰਹਿਣਾ ਫੇ ਉਹ ਹੀ ਸਾਰਾ ਪ੍ਰੋਬਲਮ ਆਉਂਦੀ ਸੀਗੀ ਓਕੇ ਹਾਂਜੀ ਸਰ ਹਾਂ ਬਿਲਕੁਲ ਸਹੀ ਵਧੀਆ ਰਿਜ਼ਲਟ ਆਇਆ ਫੈਕ ਬਹੁਤ ਟਾਈਮ ਲੱਗ ਮਲਜੀ 50 ਦਿਨ ਦਾ ਕੋਰਸ ਪੂਰਾ ਕੀਤਾ ਸਰ ਉਹ ਮੇਰੇ ਫਾਸਟ ਹੀ ਆ ਫਾਸਟ ਹੀ ਚੱਲ ਰਿਹਾ 50 ਦਿਨ ਦਾ ਔਰ ਕਿੰਨਾ ਕਫਰਕ ਪੈ ਗਿਆ ਤੁਹਾਨੂੰ ਜਿਹੜੇ ਬਾਡੀ ਪੇਨ ਕਹਿ ਰਹੀ ਸੀ ਸਰ 10 ਦਿਨ ਚ ਪਤਾ ਲੱਗ ਗਿਆ ਸੀ ਓਕੇ ਹੁਣ ਤੁਹਾਨੂੰ ਕੋਈ ਤਖਾਵਟ ਕੋਈ ਹੈ ਨਹੀਂ ਜੀ ਸਰ ਬਿਲਕੁਲ ਵਧੀਆ ਸਰ ਕੰਮ ਕਰਦੇ ਆ ਓਕੇ ਹਾਂਜੀ ਪਹਿਲਾਂ ਕੰਡੀਸ਼ਨ ਕੀ ਸੀ ਬਈ ਪਹਿਲਾਂ ਘਰ ਕੰਮ ਕਰਨਾ ਔਖਾ ਸੀ ਸਰ ਬਹੁਤ ਜ਼ਿਆਦਾ ਓਕੇ ਬਹੁਤ ਫਿਟਨੈਸ ਪੇਨ ਰਹਿੰਦੀ ਸਾਰੀ ਬਾਡੀ ਚ ਬੀਪੀ ਲੋ ਹੋ ਜਾਂਦਾ ਸੀ ਸਰ ਠੀਕ ਹੈ ਬੀਪੀ ਲੋ ਇਹ ਸਾਰੀਆਂ ਪ੍ਰੋਬਲਮ 4 ਸਾਲ ਤੋਂ ਚੱਲਦੀਆਂ ਆ ਰਹੀਆਂ ਸੀ ਇਸ ਤੋਂ ਬਾਅਦ ਸਾਰੀਆਂ ਪ੍ਰੋਬਲਮਾਂ ਆਈਆਂ। ਆਪਰੇਟ ਹੋਣ ਤੋਂ ਬਾਅਦ ਹੀ ਪ੍ਰੋਬਲਮ ਆਈਆਂ ਜੀ ਪੀਤੇ ਦਾ ਆਪਰੇਸ਼ਨ ਕਰਵਾਇਆ ਸੀ ਨੇ। ਸਰ ਓਕੇ ਤੇ ਲੱਖਾਂ ਹੀ ਲੋਕ ਵੀ ਤੁਹਾਡੀ ਵੀਡੀਓ ਦੇਖਣਗੇ। ਜਿਵੇਂ ਬਾਡੀ ਸਰਵਿਸ ਨਾਲ ਤੁਹਾਨੂੰ ਰਿਜ਼ਲਟ ਆਏ ਨੇ। ਵੀ ਕੀ ਕਹਿਣਾ ਚਾਹੋਗੇ ਉਹ ਪਰਿਵਾਰਾਂ ਨੂੰ ਤੁਸੀਂ? ਸਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਬ੍ਰਦਰ ਐਂਡ ਸਿਸਟਰ ਸਾਰੇ ਬਾਡੀ ਪੈਕ ਨੂੰ ਯੂਜ਼ ਕਰਨਾ ਯੂਜ਼ ਕਰਨਾ ਚਾਹੀਦਾ। ਓਕੇ ਸਾਰੇ ਆਪਣੇ ਜੇ ਹੁਣ ਤਾਂ ਹੀ ਦਵਾਈ ਖਾਰੇ ਤੁਸੀਂ ਕੋਈ ਜਿਵੇਂ ਥਕਾਵਟ ਵਾਗੈਰਾ ਕਿੰਨੀਆਂ ਪ੍ਰੋਬਲਮ ਹੁਣ ਸਭ ਕਲੀਅਰ ਹੈ। ਪੱਛ ਦਾ ਪੁੱਛਦਾ ਹੀ ਵਧੀਆ ਹੁਣ। Okay, thank you Benny.